ਕਲਾਸ ਪਹਿਲੀ, ਪੰਜਾਬੀ ਨਾਵਲ ਭੰਵਰ। ਟੈਲੀਫੋਨ ਦੀ ਟਰਨ-ਟਰਨ ਨੇ ਬਲਕਾਰ ਨੂੰ ਘੂਕ ਸੁੱਤੇ ਪਏ ਨੂੰ ਜਗਾਇਆ। ਇੱਕਦਮ ਅਬੜਵਾਹਾ ਉੱਠਦਿਆਂ ਉਹ ਗੁਆਚਿਆ ਜਿਹਾ ਆਲੇ-ਦੁਆਲੇ ਵੇਖਣ ਲੱਗਿਆ। ਅਸਲ 'ਚ ਉਹ ਐਨੀ ਗਹਿਰੀ ਨੀਂਦ ਸੌਂ ਰਿਹਾ ਸੀ ਕਿ ਪਹਿਲਾਂ ਤਾਂ ਉਸਨੂੰ ਕੁਝ ਵੀ ਸਮਝ ਨਾ ਆਇਆ। ਫਿਰ ਕੁਝ ਕੁ ਪਲਾਂ 'ਚ ਜਿਉਂ ਹੀ ਉਹ ਸਾਵਾਂ ਜਿਹਾ ਹੋਇਆ ਤਾਂ ਉਸਨੇ ਛੇਤੀ ਦੇਣੇ ਫੋਨ ਚੁੱਕਿਆ, ਪਰ ਫੋਨ ਤਾਂ ਵਾਰ-ਵਾਰ ਖੜਕਣ ਤੋਂ ਬਾਅਦ ਕੱਟਿਆ ਜਾ ਚੁੱਕਿਆ ਸੀ। ਉਸਨੇ ਆਈ ਹੋਈ ਇਸ ਕਾਲ ਦਾ ਰਿਕਾਰਡ ਫਰੋਲਿਆ ਤਾਂ ਉਸਨੇ ਮੱਥੇ 'ਤੇ ਹੱਥ ਮਾਰਿਆ। ਇਹ ਕੋਈ ਬੇਪਛਾਣ ਅਤੇ ਅੱਧ-ਅਧੂਰੇ ਜਿਹੇ ਫੋਨ ਨੰਬਰ ਤੋਂ ਆਈ ਹੋਈ ਕਾਲ ਸੀ। ਉਹ ਅਫ਼ਸੋਸ 'ਚ ਸਿਰ ਮਾਰਨ ਲੱਗਿਆ ਕਿ ਉਸਨੇ ਵਕਤ ਸਿਰ ਫੋਨ ਕਿਉਂ ਨਾ ਚੁੱਕਿਆ, ਕਿਉਂਕਿ ਉਹ ਕਿਸੇ ਅਜਿਹੀ ਕਾਲ ਦੀ ਹੀ ਤਾਂ ਹਫ਼ਤੇ ਭਰ ਤੋਂ ਉਡੀਕ ਕਰ ਰਿਹਾ ਸੀ। ਸੁਭਾਵਕ ਉਸਦੀ ਨਜ਼ਰ ਸਾਹਮਣੀ ਕੰਧ ਉੱਪਰਲੇ ਕਲਾਕ 'ਤੇ ਗਈ। ਇਸ ਵੇਲੇ ਸਵੇਰ ਦੇ ਛੇ ਵੱਜ ਰਹੇ ਸਨ। ਉਸਨੇ ਹੌਲੀ ਦੇਣੇ ਹੱਥ 'ਚ ਫੜਿਆ ਫੋਨ ਪਾਸੇ ਰੱਖ ਦਿੱਤਾ। ਉਸਨੇ ਦੋਨੋਂ ਹੱਥ ਇੱਕ ਦੂਜੇ 'ਚ ਅੜਾਏ ਤੇ ਬਾਹਾਂ ਉੱਪਰ ਨੂੰ ਚੁੱਕ ਕੇ ਅੰਗੜਾਈ ਲੈਂਦਿਆਂ ਉਬਾਸੀ ਲਈ। ਫਿਰ ਬੈੱਡ ਤੋਂ ਹੇਠਾਂ ਉਤਰਿਆ। ਉਹ ਹੌਲੀ-ਹੌਲੀ ਤੁਰਦਾ ਖਿੜਕੀ ਕੋਲ ਜਾ ਖੜੋਤਾ। ਪਰਦਾ ਪਾਸੇ ਹਟਾਉਂਦਿਆਂ ਉਸਨੇ ਬਾਹਰ ਨਿਗਾਹ ਮਾਰੀ। ਚੜ੍ਹਦੇ ਵੱਲ ਅਸਮਾਨ ਲਾਲ ਸੂਹਾ ਹੋਇਆ ਪਿਆ ਸੀ। ਹਨੇਰਾ ਬਿਲਕੁਲ ਛੰਟ ਚੁੱਕਿਆ ਸੀ ਤੇ ਸੂਰਜ ਚੜ੍ਹਨ ਹੀ ਵਾਲਾ ਸੀ। ਉਹ ਉਸ ਥਾਂ ਵੱਲ ਨਿਗਾਹ ਟਿਕਾ ਕੇ ਵੇਖਣ ਲੱਗਿਆ ਜਿੱਥੇ ਸਭ ਤੋਂ ਜ਼ਿਆਦਾ ਲਾਲੀ ਸੀ। ਕੁਝ ਹੀ ਪਲਾਂ ਬਾਅਦ ਲਾਲ ਰੰਗ ਦੀ ਕਾਤਰ ਜਿਹੀ ਧਰਤੀ ਤੋਂ ਬਾਹਰ ਨਿਕਲੀ। ਫਿਰ ਹੌਲੀ-ਹੌਲੀ ਇਸ ਦਾ ਆਕਾਰ ਵਧਦਾ ਗਿਆ ਤੇ ਆਖਰ ਸੂਰਜ ਦਾ ਪੂਰਾ ਰੂਪ ਸਾਕਾਰ ਹੋ ਗਿਆ। ਸੂਰਜ ਉਤਾਂਹ ਨੂੰ ਵਧਣ ਲੱਗਿਆ। ਐਧਰੋਂ ਧਿਆਨ ਹਟਾਉਂਦਿਆਂ ਉਸਨੇ ਸੱਜੇ ਹੱਥ ਵੱਲ ਨਿਗਾਹ ਮਾਰੀ। ਛੋਟੀ ਜਿਹੀ ਪਹਾੜੀ ਦੂਰ ਤੱਕ ਵਿਛੀ ਪਈ ਸੀ। ਪਹਾੜੀ ਦੀਆਂ ਟੀਸੀਆਂ ਸੂਰਜ ਦੀ ਚਮਕ ਨਾਲ ਲਿਸ਼ਕ ਰਹੀਆਂ ਸਨ। ਕੁਝ ਦੇਰ ਇੱਧਰ ਵੇਖਣ ਪਿੱਛੋਂ ਉਸਨੇ ਖੱਬੇ ਹੱਥ ਵੱਲ ਨਜ਼ਰ ਮਾਰੀ। ਇਸ ਪਾਸੇ ਹੇਠਾਂ ਢਲਾਣ ਜਿਹੀ ਵੱਲ ਦੂਰ-ਦੂਰ ਤੱਕ ਮਕਾਨਾਂ ਦੀਆਂ ਕਾਲੀਆਂ ਛੱਤਾਂ ਦਿਸ ਰਹੀਆਂ ਸਨ। ਉੱਧਰੋਂ ਨਿਗਾਹ ਹਟਾਉਂਦਿਆਂ ਉਸਨੇ ਇੱਕ ਵਾਰ ਫਿਰ ਸੂਰਜ ਵੱਲ ਵੇਖਿਆ, ਪਰ ਹੁਣ ਉਸ ਤੋਂ ਉੱਧਰ ਝਾਕ ਨਾ ਹੋਇਆ। ਸੂਰਜ ਦੀਆਂ ਕਿਰਨਾਂ 'ਚ ਤਪਸ਼ ਵੱਧ ਗਈ ਸੀ। ਫਿਰ ਉਸਨੇ ਸੂਰਜ ਵੱਲੋਂ ਨਜ਼ਰ ਹਟਾਉਂਦਿਆਂ ਨੇੜੇ ਹੀ ਲੰਘਦੇ ਹਾਈਵੇ ਵੱਲ ਵੇਖਣ ਲੱਗਿਆ। ਖੱਬੇ ਹੱਥ ਵੱਲ ਨੂੰ ਜਾ ਰਿਹਾ ਟ੍ਰੈਫਿਕ ਬਹੁਤ ਹੌਲੀ ਤੁਰ ਰਿਹਾ ਸੀ। ਉਹ ਸਮਝ ਗਿਆ ਕਿ ਲੋਕ ਵਾਸ਼ਿੰਗਟਨ ਡੀ ਸੀ ਵੱਲ ਕੰਮਾਂ ਨੂੰ ਜਾ ਰਹੇ ਹਨ।
ਉਧਰੋਂ ਨਜ਼ਰ ਹਟਾ ਕੇ ਉਸਨੇ ਆਲੇ-ਦੁਆਲੇ ਇੱਕ ਚਲਵੀਂ ਜਿਹੀ ਨਿਗਾਹ ਮਾਰੀ ਤੇ ਪਰਦਾ ਬੰਦ ਕਰਦਿਆਂ ਬੈੱਡਰੂਮ 'ਚ ਵਾਪਸ ਆ ਗਿਆ। ਉਸਨੇ ਫਿਰ ਤੋਂ ਫ਼ੋਨ ਦੇ ਸਕਰੀਨ ਵੱਲ ਧਿਆਨ ਮਾਰਦਿਆਂ ਮਿਸ ਹੋਈ ਕਾਲ ਵੇਖੀ, ਪਰ ਇਸ ਕਾਲ ਦਾ ਪੂਰਾ ਨੰਬਰ ਨਹੀਂ ਆਇਆ ਸੀ। ਉਹ ਕੁਝ ਦੇਰ ਫ਼ੋਨ ਦੇ ਸਕਰੀਨ ਵੱਲ ਵੇਖਦਾ ਰਿਹਾ। ਉਸਨੂੰ ਪੂਰਾ ਯਕੀਨ ਹੋ ਗਿਆ ਕਿ ਇਹ ਕਾਲ ਜ਼ਰੂਰ ਉਹੀ ਸੀ ਜਿਸਨੂੰ ਉਹ ਹਫ਼ਤੇ ਭਰ ਤੋਂ ਉਡੀਕ ਰਿਹਾ ਸੀ। ਉਸਨੇ ਮੂੰਹ ਹੱਥ ਧੋਤਾ, ਬਰੱਸ਼ ਕੀਤਾ ਤੇ ਹੇਠਾਂ ਉਤਰ ਆਇਆ। ਹੇਠਾਂ ਉਸਦੀ ਘਰਵਾਲੀ ਜਸਬੀਰ ਕਿਚਨ ਵਿੱਚ ਖੜ੍ਹੀ ਕੱਪਾਂ 'ਚ ਚਾਹ ਪਾ ਰਹੀ ਸੀ। ਬਲਕਾਰ ਨੇ ਚਾਹ ਦਾ ਕੱਪ ਚੁੱਕਿਆ ਤੇ ਘੁੱਟ ਭਰਦਿਆਂ ਲਿਵਿੰਗ ਰੂਮ 'ਚ ਸੋਫ਼ੇ 'ਤੇ ਜਾ ਬੈਠਾ। ਫ਼ੋਨ ਦਾ ਹੈਂਡਸੈੱਟ ਉਸਨੇ ਹੱਥ 'ਚ ਹੀ ਫੜਿਆ ਹੋਇਆ ਸੀ। ਉਸਨੂੰ ਲੱਗਦਾ ਸੀ ਕਿ ਮਿਸ ਹੋਈ ਕਾਲ ਦੁਬਾਰਾ ਜ਼ਰੂਰ ਆਵੇਗੀ। ਅਸਲ 'ਚ ਹਫ਼ਤਾ ਪਹਿਲਾਂ ਉਸਦਾ ਗੂੜ੍ਹਾ ਦੋਸਤ ਕਰਮਾ ਕੈਲੀਫੋਰਨੀਆ ਦੇ ਇਲ ਫੈਰੋ ਸ਼ਹਿਰ ਆ ਚੁੱਕਿਆ ਸੀ ਤੇ ਅਗਲੇ ਦਿਨ ਹੀ ਉਸਨੇ ਅੱਗੇ ਦੀ ਫਲਾਈਟ ਲੈ ਕੇ ਬਲਕਾਰ ਕੋਲ ਵਰਜੀਨੀਆ ਪਹੁੰਚ ਜਾਣਾ ਸੀ। ਪਰ ਪਹੁੰਚਣਾ ਤਾਂ ਦੂਰ ਦੀ ਗੱਲ, ਉਸਦਾ ਤਾਂ ਮੁੜ ਕੇ ਕੋਈ ਫ਼ੋਨ ਵੀ ਨਾ ਆਇਆ। ਬਲਕਾਰ ਨੂੰ ਇਸੇ ਫ਼ਿਕਰ ਨੇ ਮਾਰ ਰੱਖਿਆ ਸੀ ਕਿ ਕਰਮਾ ਗਿਆ ਤਾਂ ਗਿਆ ਕਿੱਧਰ? ਉਸ ਨਾਲ ਅਜਿਹਾ ਕੀ ਵਾਪਰ ਗਿਆ ਕਿ ਉਸਨੇ ਇੱਕ ਫ਼ੋਨ ਵੀ ਨਾ ਕੀਤਾ। ਹੁਣ ਆਪਾਂ ਅਗਲੀ ਵੀਡੀਓ ਵਿੱਚ ਅੱਗੇ ਵਧਾਂਗੇ। ਧੰਨਵਾਦ।